ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸੀਪਲ ਸਤਵੀਰ ਸਿੰਘ ਜੀ ਦੀ ਲਿਖੀ ਕਿਤਾਬ ਇਤਿ ਜਿਨਿ ਕਰੀ ਵਿੱਚੋਂ ਆਓ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੰਦਾ ਧੂਮ ਤੰਬਾਕੂ ਬੰਸ ਤੇ ਤਿਆਗਹੁ। ਬਾਰਨਾ ਵਿੱਚ ਪੁੱਜੇ ਤਾਂ ਪੁੱਛਿਆ ਕਿ ਕਿਸੇ ਸਿੱਖ ਦਾ ਘਰ ਹੈ, ਤਾਂ ਦੱਸਿਆ ਕਿ ਇੱਕ ਰਾਹਕ ਸਿੱਖ ਹੈ ਜੋ ਵਾਹੀ ਕਰਕੇ ਗੁਜ਼ਾਰਾ ਕਰਦਾ ਹੈ। ਆਪ ਜੀ ਉਸ ਦੇ ਘਰ ਹੀ ਟਿਕੇ ਅਤੇ ਉਸ 'ਤੇ ਰਹਿਮਤਾਂ ਕੀਤੀਆਂ। ਜਦ ਕਾਛੂ ਆਏ ਤਾਂ ਕਿ ਉਸ ਦੀ ਜ਼ਮੀਨ ਦਾ ਮਾਲੀਆ ਤੈਅ ਕੀਤਾ ਜਾ ਸਕੇ, ਤਾਂ ਜੋ ਸਿੱਖ ਨੇ ਕਿਹਾ ਉਹਨਾਂ ਐਸਾ ਹੀ ਮੰਨ ਲਿਆ। ਗੁਰੂ ਜੀ ਨੇ ਬਖਸ਼ਿਸ਼ ਦੇ ਦਰ 'ਤੇ ਆ ਕੇ ਸੰਗਤਾਂ ਤੇ ਖਾਸ ਕਰ ਉਸ ਰਾਹਕ ਸਿੱਖ ਨੂੰ ਕਿਹਾ ਕਿ ਸਭ ਬਰਕਤਾਂ ਘਰ ਰਹਿਣਗੀਆਂ ਜੇ ਤੰਬਾਕੂ ਨੂੰ ਹੱਥ ਨਹੀਂ ਲਗਾਓਗੇ। ਇਹ ਅਤਿ ਮਾੜਾ ਨਸ਼ਾ ਹੈ, ਜੇ ਇਸ ਦਾ ਸੇਵਨ ਕਰੋਗੇ ਕੰਗਾਲੀ ਆ ਜਾਵੇਗੀ। ਜੋ ਕਮਾਵੋ ਵੰਡ ਕੇ ਛਕੋ, ਦਾਤਾ ਤੋਟ ਨਹੀਂ ਆਉਣ ਦੇਵੇਗਾ। ਗੰਦਾ ਧੂਮ ਬੰਸ ਤੇ ਤਿਆਗੋ, ਅਤਿ ਗਿਲਾਨ ਇਸ ਤੇ ਤਰ ਭਾਗੋ। ਸਿੱਖ ਸੰਤਨ ਸੇਵਾ ਮਹਿ ਲਾਗੋ, ਅਚਉ ਵੰਡ ਕਰ ਕ੍ਰਿਤ ਅਨੁਰਾਗੋ। ਭਾਈ ਸੰਤੋਖ ਸਿੰਘ ਜੀ ਨੇ ਗਵਾਹੀ ਦਿੱਤੀ ਹੈ ਕਿ ਉਸ ਖਾਨਦਾਨ ਨੇ ਜਦ ਤੱਕ ਤੰਬਾਕੂ ਨਾ ਪੀਤਾ ਬਰਕਤਾਂ ਘਰ ਰਹੀਆਂ ਅਤੇ ਜਦ ਹੁਕਮ ਵਿਸਾਰ ਤੰਬਾਕੂ ਸੇਵਨ ਸ਼ੁਰੂ ਕੀਤਾ ਸਭ ਕੁਝ ਚਲਾ ਗਿਆ ਤੇ ਕੰਗਾਲ ਹੋ ਗਏ। ਜਬ ਲੈ ਗੰਦਾ ਧੂਮ ਨ ਪੀਓ, ਤਬ ਲਉ ਘਰ ਮੈਂ ਸਭ ਕਿਛ ਥੀਓ। ਜੋ ਅਬ ਅਹੇ ਕਰਿਓ ਤਿਨ ਪਾਨ, ਭਇਓ ਰੰਕ ਤਨ ਤਾਨ ਸੁਹਾਨ। ਉਥੇ ਹੀ ਗਉੜੀ ਰਾਗ ਵਿੱਚ ਸ਼ਬਦ ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਉ। ਉਚਾਰਿਆ ਅਤੇ ਉੱਚੀ ਸੁਰ ਵਿੱਚ ਮਹਾਰਾਜ ਨੇ ਆਪੂੰ ਪੜ੍ਹਿਆ। ਇੱਕ ਮਾਈ ਦੀ ਸ਼ਰਧਾ ਪੂਰਤੀ ਕਰਦੇ ਹੋਏ ਉਸ ਦੇ ਘਰ ਜਾ ਕੇ ਉਚੇਚੇ ਤੌਰ 'ਤੇ ਤਿਆਰ ਕੀਤਾ ਚੋਲਾ ਪਹਿਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।